ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਭੈਣ ਭਰਾ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਇੱਕ ਆਹ ਗਾਂ ਦੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਇਸ ਗਾਂ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਤੇ ਪਿੰਡ ਦੱਸ ਦਿਓ ਜੀ।
ਹਾਂ ਵੀਰੇ, ਬੱਬੂ ਆ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈਂਦੀ ਹੈ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਪੈਂਤੀ।
ਠੀਕ ਹੈ ਜੀ, ਬਾਕੀ ਸਕਰੀਨ ਤੇ ਚੱਲ ਰਹੀ ਬਾਈ। ਜਿਹੜੇ ਪਹਿਲਾਂ ਵੀਡੀਓ ਪਾਈਆਂ ਪਹੂ ਬਹਿ ਗਏ ਆਪਣੇ?
ਹਾਂ ਹਾਂ ਵੀਰੇ, ਵਧੀਆ।
ਠੀਕ ਹੈ ਜੀ, ਬਾਕੀ ਕੰਮ ਵਧੀਆ ਚੱਲਦਾ ਬਾਈ?
ਹਾਂ ਹਾਂ, ਵਧੀਆ ਚੱਲੀ ਜਾਂਦਾ ਰੱਬ ਦੀ ਕਿਰਪਾ।
ਠੀਕ ਹੈ ਜੀ। ਅੱਜ ਇੱਕ ਗਾਂ ਸੇਲ ਆ ਬਾਈ?
ਹਾਂ ਹਾਂ ਵੀਰੇ।
ਸੂਆ ਕਿੰਨਵਾਂ ਜੀ?
ਸੂਏ ਦੂਜੇ ਮੰਨ ਲੈ, ਤੀਜੇ ਮੰਨ ਲੈ, ਆਪਾਂ ਦੂਜੇ ਸੂਏ ਮੰਨ ਕੇ ਲਿਆਂਦੀ ਆ।
ਸਹੀ ਹੈ ਬਾਈ।
ਹਾਂ।
ਤੇ ਸੂਈ ਨੂੰ ਸਮਾਂ ਕਦੋਂ?
ਸੂਈ ਨੂੰ ਸਮਾਂ ਹੋ ਗਿਆ ਤਿੰਨ ਤੋਂ ਚਾਰ ਕੁ ਮਹੀਨੇ ਦੇ ਵਿੱਚ ਹੋ।
ਠੀਕ ਹੈ ਜੀ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਦਾ ਟਾਈਮ ਸੱਤ ਲੀਟਰ ਆ ਬਈ। ਦੁੱਧ ਵੱਧਦੀ ਜਾਂਦੀ ਉਹ ਵੈਸੇ।
ਠੀਕ ਹੈ ਜੀ। ਅੱਛਾ, ਵੱਧਦੀ ਜਾਂਦੀ।
ਚਾਲੂ ਬਹੁਤ ਆ, ਦੇ ਲੋਕਾਂ ਦੀ ਪੀਂਦੀ ਬਹੁਤ ਆ, ਜਿਹੜਾ ਵੀ ਮਰਜ਼ੀ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਆਪਾਂ ਤੀਜਾ ਮੰਨ ਕੇ ਲਈ ਆ, ਅਗਲਾ ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਦੁੱਧ ਕਰ ਜੂਗੀ ਨੌ ਦਸ ਕਰ ਜੂਗੀ, ਬਾਕੀ ਠੰਡ ਦਾ ਮੌਸਮ ਆ ਨਾ।
ਹਾਂਜੀ। ਠੀਕ ਹੈ ਜੀ, ਬਾਕੀ ਸੇਵਾ ਤੇ ਬਾਈ ਹਨਾ।
ਹਾਂ, ਬਾਕੀ ਸੇਵਾ ਤੇ ਬਾਕੀ ਸਾਫ ਬਹੁਤ ਥੱਲੇ ਨਾ।
ਠੀਕ ਹੈ ਜੀ, ਦਿਖਾ ਦਿੰਦੇ ਆ ਬਾਈ ਆਪਾਂ ਥਣ ਲਾਵਾ, ਆਪਾਂ ਨੇੜੇ ਤੋਂ ਦਿਖਾਵਾਂਗੇ ਬਾਈ।
ਦਿਖਾ ਦੇ ਚਾਰ ਸਵੇਰੇ।
ਇਹਨੂੰ ਖੋਲ ਕੇ ਲੰਮੇ ਲੈ ਚੱਲੇ ਇੱਧਰ ਨੂੰ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਆਪਾਂ ਤੀਜਾ ਮੰਨ ਕੇ ਲਈ ਆ, ਅਗਲਾ ਭਾਵੇਂ ਜਿੰਨੇ ਮਰਜ਼ੀ ਸੂਏ ਮੰਨ ਕੇ ਲੈ ਜੇ। ਨਾ ਤਾਂ ਇੱਕ ਸੂਏ ਨਾਲ ਬੁੱਢੀ ਹੋਣ ਲੱਗੀ ਆ ਤੇ ਨਾ ਹੀ ਇੱਕ ਸੂਏ ਨਾਲ ਜਵਾਨ ਬਣਨ ਲੱਗੀ ਆ। ਸੂਏ ਦਾ ਕੋਈ ਚੱਕਰ ਨਹੀਂ ਹੁੰਦਾ। ਬਾਕੀ ਇਹ ਭਾਗਾਂ ਵਾਲੀਆਂ ਸੂੰਦੀਆਂ ਰਹਿਣ ਤਾਂ ਹੀ ਸੋਹਣੀਆਂ ਲੱਗਦੀਆਂ।
ਬਾਕੀ ਠੰਡੀ ਸੀਲ ਬਹੁਤ ਆ।
ਬਾਕੀ ਠੰਡੀ ਸੀਲ ਬਾਈ ਕਹਿੰਦਾ ਬਰਫ ਵਰਗੀ ਆ।
ਜਿਵੇਂ ਮਰਜ਼ੀ ਵਜਾ ਵਿਹੜੇ 'ਚ ਜਾ ਕੇ ਰੱਸਾ ਛੱਡ ਕੇ ਤੁਰ ਜਾ।
ਠੀਕ ਹੈ ਜੀ। ਬਾਕੀ ਥਣ ਹੱਥ ਲਾ ਕੇ ਦਿਖਾ ਦੇ ਬਾਈ। ਆਹ ਦੇਖ ਸਕਦੇ ਤੁਸੀਂ ਦੇਖ ਸਕਦੇ ਆ ਜੀ, ਬਾਈ ਨੇ ਰੱਸਾ ਰੱਖਤਾ ਗਲ ਤੇ, ਵਿਹੜੇ ਦੇ ਵਿਚਾਲੇ ਖੜੀ ਆ।
ਕੋਈ ਨਿਆਣਾ ਪਾਉਣ ਦੀ ਲੋੜ ਨੀ, ਥਾਪੀ ਮਾਰ ਥੱਲੇ ਬੈਠ।
ਠੀਕ ਹੈ ਜੀ। ਦੁੱਧ ਬਾਈ ਕਹਿੰਦਾ ਸੱਤ ਕਿੱਲੋ ਬਾਈ?
ਸੱਤ ਕਿਲੋ ਕਿਹੜਾ ਹਾਜ਼ਰ ਆ ਇਸ ਟਾਈਮ।
ਹਾਂਜੀ।
ਦੁੱਧ ਬਾਹਰ ਦੀ ਤੁਰੀ ਜਾਂਦੀ ਰਬੜਨ ਨੂੰ।
ਠੀਕ ਹੈ ਜੀ। ਬਾਈ ਕਹਿੰਦਾ ਦੁੱਧ ਸੱਤ ਕਿੱਲੋ ਤਿਆਰ ਆ, ਸਾਢੇ ਤਿੰਨ ਸ਼ਾਮ ਨੂੰ, ਸਾਢੇ ਤਿੰਨ ਕਿੱਲੋ ਮਾਰਨਿੰਗ ਟਾਈਮ। ਤੁਸੀਂ ਆਪਦੀ ਹਾਂਜੀ, ਠੀਕ ਹੈ ਜੀ।
ਦੁੱਧ ਇਹਨੇ ਕੱਲ ਨੂੰ ਮੇਰੇ ਹਿਸਾਬ ਨਾਲ ਦੁੱਧ ਕੱਲ ਪਰਸੋਂ ਤੱਕ ਅੱਠ ਲੀਟਰ ਹੀ ਕਰ ਜੂ।
ਬਾਕੀ ਬਾਈ ਕਹਿੰਦਾ ਬਈ ਜੇ ਆਪਣੇ ਘਰੇ ਮੰਨ ਕੇ ਚਲੋ ਦੋ ਦਿਨ ਰੁਕਦੀ ਆ, ਬਾਈ ਕਹਿੰਦਾ ਦੁੱਧ ਵੱਧਦੀ ਆ, ਘਟਦੀ ਨਹੀਂ ਹੈਗੀ। ਸੱਤ ਕਿੱਲੋ ਦੁੱਧ ਬਾਈ ਕਹਿੰਦਾ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚਾਰ ਟਾਈਮ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਕੇ ਜਾਓ। ਠੰਡੀ ਸੀਲ ਦਾ ਬਰਫ ਫੜ ਗਿਆ, ਕਹਿੰਦੀ ਕੁਝ ਨਹੀਂ।
ਦਿਖਾ ਦੇ, ਹਰਾ ਪਿਆ ਲੇਵਾ ਉਵੇਂ।
ਬਾਕੀ ਲੈਵਾ ਤੁਸੀਂ ਦੇਖ ਸਕਦੇ ਆ।
ਖਰਾਬਾਂ ਦੀ ਘੱਟ ਹੀ ਹੋ ਜਾਣਾ ਸੂਈ ਨੂੰ, ਆਪਾਂ ਹੁਣ ਦਾ ਇਹ ਨਾ ਕਹੇ ਤਾਂ ਤਿੰਨ ਚਾਰ ਕੁ ਮਹੀਨੇ ਸੂਈ ਨੂੰ ਲੇਵਾ ਦੇ ਹਰਾ ਪਿਆ।
ਠੀਕ ਹੈ ਜੀ। ਚਾਰ ਹੀ ਥਾਣਾ ਪੂਰੇ ਗੈਪ ਚ ਲੱਗਿਆ, ਹੱਥੀ ਚਵਾਈ ਥਣ ਲੱਗਿਆ, ਪੀੜ੍ਹੀ ਦੇ ਪਾਇਆ ਵਾਂਗੂ ਥਾਣਾ ਭਾਗਾਂ ਦੇ।
ਠੰਡੀ ਸੀਲ ਬਹੁਤ ਆ ਵੈਸੇ।
ਬਾਕੀ ਲਵਾਈ ਤੇ ਉਚਾਈ ਗਾਂ ਦੀ ਚੈੱਕ ਕਰ ਸਕਦੇ ਆ।
ਕੱਦ ਵੀ ਠੀਕ ਆ ਬਾਹਰ।
ਸੋਹਣੀ ਐਚ ਐਫ ਨਸਲ ਦੀ ਗਾਂ, ਕਿਲੋ ਦੋ ਕਿਲੋ ਦਾਣਾ ਵੱਧ ਪਾਇਆ, ਦੁੱਧ ਆਰਾਮ ਨਾਲ ਵੱਧ ਜਾਊਗੀ।
ਬਾਕੀ ਟਾਈਮ ਵੀਡੀਓ ਤਿੰਨ ਕੁ ਵਜੇ, ਤਿੰਨ ਕੁ ਵਜੇ ਹੋਣਗੇ।
ਠੀਕ ਹੈ। ਬਾਕੀ ਵੀਡੀਓ ਬਣਾਉਣ ਦਾ ਸਮਾਂ ਆਪਾਂ ਦੱਸ ਦਿੰਦੇ ਆ ਬਈ, ਦੋ ਵੱਜ ਕੇ ਤੇ ਅਜੇ ਪੰਤਾਲੀ ਮਿੰਟ ਹੋਏ ਆ, ਪੌਣੇ ਕੁ ਤਿੰਨ ਵਜੇ ਆਪਾਂ ਵੀਡੀਓ ਬਣਾ ਰਹੇ ਆ। ਲਗਭਗ ਸ਼ਾਮ ਦੀ ਚਵਾਈ 'ਚ ਤਿੰਨ ਘੰਟੇ ਪਏ ਆ।
ਸ਼ਾਮ ਦੇ ਟਾਈਮ ਜੇ ਆਪਾਂ ਵੀਡੀਓ ਬਣਾਉਂਦੇ ਤਾਂ ਲੇਵਾ ਦੁੱਧ ਨਾਲ ਭਰਿਆ ਦਿਸਣਾ ਸੀ। ਬਾਕੀ ਲੇਵੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ ਕਿ ਵੀਡੀਓ ਚਵਾਈ ਦੇ ਵਿੱਚ ਅਜੇ ਤਿੰਨ ਘੰਟੇ ਪਏ ਆ। ਬਾਕੀ ਸੋਹਣੇ ਹੱਥੀ ਚਵਾਈ ਇਹ ਥਣ ਲੱਗਿਆ, ਲਵਾਈ ਲਵਾਈ ਤੁਸੀਂ ਚੈੱਕ ਕਰ ਸਕਦੇ ਆ, ਗਾਂ ਦੀ ਪੂਰੀ ਚੰਗੀ ਆ। ਤੇ ਬਾਈ ਜਾਇਜ਼ ਜਿਹਾ ਮੁੱਲ ਵੇਚਣ ਵਾਲਾ।
ਅਠਾਰਾਂ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ ਆਪਾਂ।
ਲਓ ਜੀ, ਅਠਾਰਾਂ ਹਜ਼ਾਰ ਰੁਪਇਆ ਮੁੱਲ ਆ ਬਾਈ ਕਹਿੰਦਾ।
ਕਿ ਮਾਨਤਾਨ ਕਰ ਦਾਂਗੇ।
ਬਾਈ ਮਾਨਤਾਨ ਤਾਂ ਹੋ ਜੂ ਬਾਈ?
ਹਾਂ, ਕਰ ਦਾਂਗੇ ਮਾਨਤਾਨ ਮੌਕੇ।
ਠੀਕ ਹੈ ਜੀ, ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਬਿਲਕੁਲ ਨਿੱਕਾ ਜਿਹਾ ਮੁੱਲ ਆ ਬੱਸੀਆਂ ਵਾਲਾ, ਅਗਲਾ ਬੇਫਿਕਰ ਹੋ ਕੇ ਆ ਜੇ। ਬਾਈ ਕਹਿੰਦਾ ਥਾਂ ਨਹੀਂ ਜਮਾ ਓਕੇ ਆ। ਬਾਈ ਕਹਿੰਦਾ ਦੁੱਧ ਅੱਗੇ ਬਾਈ ਕਹਿੰਦਾ ਸੇਵਾ ਤੇ ਡਿਪੈਂਡ ਆ। ਬਾਈ ਕਹਿੰਦਾ ਮੇਰੇ ਘਰੇ ਬਾਈ ਕਹਿੰਦਾ ਸੱਤ ਲੀਟਰ ਦੁੱਧ ਤਿਆਰ ਆ, ਅਗਲਾ ਰੀਝ ਨਾ।
ਥੱਲੇ ਆ ਥਣਾਂ ਨੂੰ ਹੱਥ ਵੀ ਨਾ ਲਾਇਓ, ਐਂ ਗਾਰੰਟੀ ਤੇ ਮੰਗਾਲੇ ਵਾਲਾ। ਥਣਾਂ ਦੇ ਉੱਕੇ ਹੋਣੀ ਆ, ਦੁੱਧ ਅੱਗੇ ਸੇਵਾ ਤੇ ਰਹਿ ਗਿਆ।
ਠੀਕ ਹੈ ਜੀ, ਸਹੀ ਆ ਬਾਈ। ਬਾਈ ਕਹਿੰਦਾ ਵੀ ਦੁੱਧ ਅੱਗੇ ਸੇਵਾ ਤੇ ਆ, ਪਰ ਜਿੰਨਾ ਦੁੱਧ ਬਾਈ ਕਹਿੰਦਾ ਤਿਆਰ ਆ ਓਨਾ ਮੈਂ ਆਪਦੇ ਘਰੋਂ ਚਵਾ ਕੇ ਦਊਂਗਾ, ਅੱਗੇ ਦੁੱਧ ਸੇਵਾ ਤੇ ਆ ਬਾਈ।
ਚਾਰ ਵਾਰ ਦਿਖਾ ਥਣਾਂ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਅਠਾਰਾਂ ਹਜ਼ਾਰ ਰੁਪਈਆ ਮੁੱਲ ਆ ਅੱਜ ਦਾ, ਵਿੱਚੋਂ ਮਾਨ ਤਾਨ ਤਾਂ ਹੋ ਜੂਗਾ। ਆਏ ਗਏ ਭੈਣ ਭਰਾ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਗਾਂ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।